ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 9। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਸਾਡੇ ਘਰ ਦੇ ਵਿੱਚ ਸ਼ਰਾਬ ਦਾ ਨਸ਼ਾ ਬਹੁਤ ਜ਼ਿਆਦਾ ਸੀਗਾ ਤੇ ਸਾਡੇ ਘਰ ਵਿੱਚ ਲੜਾਈ ਝਗੜਾ ਵੀ ਉਸ ਕਾਰਨ ਬਹੁਤ ਹੁੰਦਾ ਸੀਗਾ। ਪਰ ਉਸ ਤੋਂ ਬਾਅਦ ਫਿਰ ਮੈਂ ਕੁਝ ਉਪਾਅ ਕੀਤਾ ਤੇ ਉਹਦੇ ਨਾਲ ਨਾ ਸਿਰਫ ਸਾਡੇ ਘਰ ਦੇ ਵਿੱਚੋਂ ਨਸ਼ਾ ਖਤਮ ਹੋਇਆ, ਬਲਕਿ ਸਾਡੇ ਘਰ ਦੇ ਵਿੱਚੋਂ ਅੰਡਾ, ਮੀਟ ਪਰਮਾਤਮਾ ਨੇ ਉਹ ਵੀ ਬਾਹਰ ਕਰ ਦਿੱਤਾ। ਸੋ ਮੈਂ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰੂੰਗੀ, ਹਰ ਇੱਕ ਚੀਜ਼ ਚੰਗੀ ਤਰ੍ਹਾਂ ਡਿਟੇਲ ਦੇ ਵਿੱਚ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਦੂਸਰੇ ਦਾ ਵੀ ਕਿਸੇ ਦਾ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮੈਨੂੰ ਬਹੁਤ ਹੀ ਇੱਦਾਂ ਦੇ ਮੈਸੇਜ ਆਉਂਦੇ ਨੇ ਜੀ ਵੀ ਦੀਦੀ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਹੈ, ਉਹਦੇ ਕਰਕੇ ਸਾਡੇ ਘਰ ਦੇ ਵਿੱਚ ਲੜਾਈ ਝਗੜਾ ਬਹੁਤ ਜ਼ਿਆਦਾ ਹੁੰਦਾ ਹੈ। ਕਿਉਂਕਿ ਨਸ਼ਾ ਇੱਕ ਅਜਿਹੀ ਜਿਹੀ ਚੀਜ਼ ਹੈ ਜੀ ਜਿਹੜਾ ਜਿਹੜੇ ਘਰ ਵੜਦਾ ਹੈ ਨਾ, ਉੱਥੇ ਗਰੀਬੀ, ਲੜਾਈ ਝਗੜਾ, ਬਿਮਾਰੀਆਂ, ਇਹ ਚੀਜ਼ਾਂ ਵਧਣੀਆਂ ਸ਼ੁਰੂ ਹੋ ਜਾਂਦੀਆਂ। ਇੱਕ ਤਰੀਕੇ ਨਾਲ ਆਪਾਂ ਇਹ ਮੰਨ ਸਕਦੇ ਹਾਂ ਵੀ ਸਾਰੀਆਂ ਦੁੱਖਾਂ ਦੀ ਜੜ ਨਸ਼ਾ ਹੈ। ਕਿਉਂਕਿ ਕਹਿੰਦੇ ਹੁੰਦੇ ਨੇ ਜਿਹਨੂੰ ਇਹ ਚੀਜ਼ ਦੁੱਖ ਜਿਹੜਾ ਹੰਢਾ ਰਿਹਾ ਜਾਂ ਐਕਸਪੀਰੀਅੰਸ ਕਰ ਰਿਹਾ ਜਾਂ ਕਰ ਚੁੱਕਿਆ, ਉਹਨੂੰ ਜ਼ਿਆਦਾ ਪਤਾ ਵੀ ਹਾਂ ਕਿੰਨਾ ਦਰਦ ਦਿੰਦੀ ਹੈ ਇਹ ਚੀਜ਼, ਕਿੰਨਾ ਤਕਲੀਫ ਦਿੰਦੀ ਹੈ, ਫਿਰ ਕਿਹੜੇ ਕਿਹੜੇ ਹਾਲਾਤ ਘਰ ਦੇ ਵਿੱਚ ਬਣ ਜਾਂਦੇ ਨੇ। ਤੇ ਮੈਂ ਇਹ ਚੀਜ਼ ਨੂੰ ਤਾਂ ਸਮਝ ਸਕਦੀ ਹਾਂ ਕਿਉਂਕਿ ਸਾਡੇ ਘਰ ਦੇ ਵਿੱਚ ਵੀ ਸਮਝ ਲਓ ਵੀ ਬਹੁਤ ਹੀ ਖਰਾਬ ਮਾਹੌਲ ਹੋ ਗਿਆ ਸੀ। ਉਹਦੇ ਕਰਕੇ ਲੜਾਈ ਝਗੜਾ ਵੀ ਹੋਣਾ, ਜਿਹੜੇ ਪੈਸੇ ਹੋਣੇ ਇਹਨਾਂ ਨੇ ਇੱਧਰ ਨੂੰ ਲਾ ਦੇਣੇ ਤੇ ਬਹੁਤ ਜ਼ਿਆਦਾ ਨਹੀਂ ਮਾਹੌਲ ਖਰਾਬ ਹੁੰਦਾ ਜਾ ਰਿਹਾ ਸੀ। ਲੜਾਈ ਝਗੜਾ ਵੀ ਕਰਨਾ ਵੀ ਤੁਸੀਂ ਇਹ ਚੀਜ਼ ਬੰਦ ਕਰੋ, ਹਨਾ। ਪਰ ਕਹਿੰਦੇ ਹੁੰਦੇ ਆ ਨਾ ਵੀ ਕਈ ਵਾਰੀ ਜੋ ਦੁੱਖ ਆਉਂਦੇ ਆ ਉਹ ਵੀ ਕੁਝ ਸਾਨੂੰ ਸਿਖਾ ਕੇ ਜਾਂਦੇ ਆ, ਕੁਝ ਸਮਝਾ ਕੇ ਜਾਂਦੇ ਆ। ਸੋ ਹੁਣ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਉਹ ਚੀਜ਼ ਵੀ ਜਿਹਦੇ ਨਾਲ ਸਾਨੂੰ ਇਸ ਚੀਜ਼ ਤੋਂ ਮੁਕਤੀ ਮਿਲੀ, ਸਾਡਾ ਖਹਿੜਾ ਛੁੱਟਿਆ ਇਸ ਕੋਹੜ ਤੋਂ। ਸੋ ਜਿਹੜੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ, ਇਹ ਨਾ ਹੋਵੇ ਜੀ ਤੁਸੀਂ ਸੁਣੋ ਤੇ ਤੁਸੀਂ ਸੋਚੋ ਵੀ ਹਾਂ ਇਹ ਤਾਂ ਸਾਨੂੰ ਪਤਾ ਹੀ ਸੀਗਾ ਵੀ ਇੱਦਾਂ ਕਰਨਾ ਚਾਹੀਦਾ ਹੈ। ਪਰ ਮੈਂ ਤੁਹਾਨੂੰ ਜਿਹੜੀ ਅੱਜ ਗੱਲਾਂ ਦੱਸੂਗੀ ਨਾ ਜੀ, ਮੈਂ ਗਰੰਟੀ ਦਿੰਦੀ ਹਾਂ ਵੀ ਤੁਹਾਨੂੰ ਉਹ ਚੀਜ਼ਾਂ ਕਿਸੇ ਨੇ ਵੀ ਨਹੀਂ ਦੱਸੀਆਂ ਹੋਣੀਆਂ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਕਿਉਂਕਿ ਉਹਨਾਂ ਚੀਜ਼ਾਂ ਨੂੰ ਕਰਨ ਦੇ ਨਾਲ ਮੈਂ 100% ਗਰੰਟੀ ਦੇ ਸਕਦੀ ਹਾਂ ਤੁਹਾਨੂੰ ਲਿਖ ਕੇ ਇਸ ਚੀਜ਼ ਦੀ ਵੀ ਤੁਹਾਡੇ ਘਰ ਦੇ ਵਿੱਚੋਂ ਨਸ਼ਾ ਬਿਲਕੁਲ ਖਤਮ ਹੋ ਜਾਊਗਾ। ਸੋ ਚਲੋ ਜੀ, ਹੁਣ ਆਪਾਂ ਸਟਾਰਟ ਕਰਦੇ ਹਾਂ, ਅੱਗੇ ਵੀਡੀਓ ਨੂੰ ਕੰਟੀਨਿਊ ਕਰਦੇ ਹਾਂ। ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ ਹੈ? ਸਭ ਤੋਂ ਪਹਿਲਾਂ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਨਾ। ਹੁਣ ਤੁਸੀਂ ਸੋਚੋਗੇ ਵੀ ਅੱਛਾ ਪਾਠ ਤਾਂ ਸਾਨੂੰ ਪਤਾ ਹੀ ਹੈ, ਪਰ ਨਹੀਂ, ਜਿਹੜੀਆਂ ਹੁਣ ਗੱਲਾਂ ਦੱਸਣ ਲੱਗੀ ਉਹ ਨਹੀਂ ਪਤਾ ਹੋਣੀਆਂ। ਪਾਠ ਕਰਨਾ ਹੈ। ਪਾਠ ਕਰਨ ਤੋਂ ਬਾਅਦ ਨਾ ਇੱਕ ਚੀਜ਼ ਤੁਹਾਨੂੰ ਫੇਸ ਕਰਨੀ ਪਊਗੀ, ਤੁਹਾਡੇ ਘਰ ਦੇ ਵਿੱਚ ਥੋੜਾ ਲੜਾਈ ਝਗੜਾ ਵਧੂਗਾ। ਫਿਰ ਤੁਸੀਂ ਸੋਚੋਗੇ ਵੀ ਅਸੀਂ ਪਾਠ ਹੀ ਕਿਉਂ ਕਰਨਾ ਹੈ। ਹੁਣ ਉਹ ਵਧੂਗਾ ਕਿਉਂ, ਉਦੋਂ ਬਾਅਦ ਹੀ ਤੁਹਾਡੀ ਮੁਸੀਬਤ ਖਤਮ ਹੋਣੀ ਆ, ਉਹ ਵੀ ਧਿਆਨ ਨਾਲ ਸੁਣਿਓ।
ਕਲਯੁਗ ਹੈ ਨਾ ਜਿਹੜਾ, ਕਲਯੁਗ ਨੇ ਆਪਣਾ ਜ਼ੋਰ ਲਾਇਆ ਹੋਇਆ ਵੀ ਆਪਾਂ ਪਰਮਾਤਮਾ ਦੇ ਲੜ ਨਾ ਲੱਗੀਏ, ਆਪਾਂ ਸਿੱਧੇ ਰਸਤੇ ਨਾ ਪੈ ਜਾਈਏ, ਆਪਣਾ ਕੁਝ ਚੰਗਾ ਨਾ ਹੋ ਜਾਏ। ਬਸ ਕਲਯੁਗ ਨੇ ਕੀ ਕਰਨਾ, ਸਭ ਕੁਝ ਉਲਟ ਕਰਨਾ, ਸਭ ਕੁਝ ਮਾੜਾ ਕਰਨਾ, ਸਭ ਕੁਝ ਵਿਗਾੜਨਾ, ਸਾਨੂੰ ਪਰਮਾਤਮਾ ਤੋਂ ਤੋੜਨਾ ਹੈ। ਠੀਕ ਹੈ ਜੀ। ਸੋ ਇਦਾਂ ਦਾ ਮਾਹੌਲ ਜਿਹੜਾ ਬਣਦਾ ਜਾ ਰਿਹਾ, ਇਹ ਕਲਯੁਗ ਦੇ ਕਾਰਨ ਹੈ। ਠੀਕ ਹੈ, ਜਦੋਂ ਆਪਾਂ ਘਰ ਦੇ ਵਿੱਚ ਪਾਠ ਸ਼ੁਰੂ ਕਰਾਂਗੇ ਤਾਂ ਕਲਯੁਗ ਕੀ ਚਾਹੂਗਾ ਵੀ ਤੁਸੀਂ ਪਰਮਾਤਮਾ ਦੇ ਲੜ ਨਾ ਲੱਗੋ, ਤੁਹਾਡੇ ਘਰ ਦੇ ਵਿੱਚੋਂ ਇਹ ਬੁਰਾਈ ਜਿਹੜੀ ਆ ਉਹ ਖਤਮ ਨਾ ਹੋਵੇ ਤੇ ਤੁਸੀਂ ਇਹਨਾਂ ਚੀਜ਼ਾਂ ਚੋਂ ਮੁਕਤ ਨਾ ਹੋਵੋ ਤੇ ਤੁਸੀਂ ਪਰਮਾਤਮਾ ਦੇ ਨੇੜੇ ਨਾ ਹੋਵੋ, ਤਾਂ ਕਿ ਤੁਸੀਂ ਸਤਯੁਗ ਵੱਲ ਨਾ ਵਧੋ, ਕਲਯੁਗ 'ਚ ਹੀ ਫਸੇ ਰਹੋ, ਹਨਾ। ਸੋ ਤੁਸੀਂ ਪਾਠ ਕਰਨਾ ਬੰਦ ਨਹੀਂ ਕਰਨਾ। ਅਗਰ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਘਰ ਦੇ ਵਿੱਚੋਂ ਨਸ਼ਾ ਖਤਮ ਹੋਵੇ, ਅਗਰ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਘਰ ਦੇ ਵਿੱਚੋਂ ਸਾਰੇ ਦੁੱਖ ਮਿਟ ਜਾਣ, ਤਾਂ ਫਿਰ ਤੁਸੀਂ ਜਿੰਨਾ ਲੜਾਈ ਝਗੜਾ ਤੁਹਾਡੇ ਘਰੇ ਵਧੂਗਾ, ਤੁਸੀਂ ਉਦੋਂ ਦੁੱਗਣਾ ਪਾਠ ਕਰਨਾ ਹੈ। ਤੁਸੀਂ ਆਪਣਾ ਪਾਠ ਦਾ ਟਾਈਮ ਹੋਰ ਵਧਾ ਦਿਓ, ਚਾਹੇ 10 ਮਿੰਟ, ਪਰ ਬੰਦ ਨਹੀਂ ਕਰਨਾ। ਅਗਰ ਤੁਸੀਂ ਅੱਜ ਹਾਰ ਮੰਨ ਕੇ ਪਾਠ ਬੰਦ ਕਰ ਦਿੱਤਾ ਤਾਂ ਫਿਰ ਮੈਂ ਤੁਹਾਨੂੰ ਲਿਖ ਕੇ ਦਿੰਦੀ ਹਾਂ, ਤੁਸੀਂ ਸਾਰੀ ਉਮਰ ਇਸੇ ਚੀਜ਼ 'ਚ ਹੀ ਫਸੇ ਰਹਿਣਾ। ਤੇ ਸਾਨੂੰ ਇਹਨਾਂ ਚੀਜ਼ਾਂ ਚੋਂ ਮੁਕਤ ਸਿਰਫ ਪਰਮਾਤਮਾ ਕਰ ਸਕਦਾ, ਹੋਰ ਕੋਈ ਨਹੀਂ ਕਰ ਸਕਦਾ। ਠੀਕ ਹੈ ਜੀ, ਕਿਉਂਕਿ ਜਿੱਥੇ ਤੱਕ ਇਨਸਾਨ ਨਹੀਂ ਪਹੁੰਚ ਸਕਦਾ ਨਾ, ਜਿੱਥੇ ਤੱਕ ਇਨਸਾਨ ਦੀ ਸੋਚ ਨਹੀਂ ਪਹੁੰਚ ਸਕਦੀ, ਉੱਥੇ ਤੱਕ ਪਰਮਾਤਮਾ ਪਹੁੰਚ ਸਕਦਾ। ਸੋ ਇਸ ਵਿਸ਼ਵਾਸ ਨਾਲ, ਪੂਰੀ ਪੋਜ਼ਿਟਿਵ ਥਿੰਕਿੰਗ ਦੇ ਨਾਲ, ਇਸ ਵਿਸ਼ਵਾਸ ਦੇ ਨਾਲ ਪਾਠ ਕਰਨਾ ਹੈ ਵੀ ਕੋਈ ਗੱਲ ਨਹੀਂ, ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਮਹੀਨੇ ਨੂੰ, ਮਹੀਨੇ ਨੂੰ ਤਾਂ ਸਾਲ ਨੂੰ ਤਾਂ ਪੱਕਾ ਹੀ ਸਾਡੇ ਘਰ ਦੇ ਵਿੱਚ ਕੋਹੜ ਗੁਰੂ ਸਾਹਿਬ ਨੇ ਬਾਹਰ ਕਰ ਦੇਣਾ। ਜੇ ਤੁਸੀਂ ਪੂਰੇ ਪੱਕੇ ਇਰਾਦੇ, ਪੂਰੇ ਪੱਕੇ ਵਿਸ਼ਵਾਸ, ਪੂਰੀ ਪੱਕੀ ਸ਼ਰਧਾ ਭਾਵਨਾ ਦੇ ਨਾਲ ਪਾਠ ਕਰੋਗੇ, ਬਿਨਾਂ ਨਾਗਾ ਪਾਏ, ਇਕਜੁੱਟਤਾ ਦੇ ਨਾਲ ਪਾਠ ਕਰੋਗੇ, ਮੀਂਹ ਆਵੇ, ਹਨੇਰੀ ਆਵੇ, ਵਾ ਆਵੇ, ਜੋ ਮਰਜ਼ੀ ਹੋ ਜਾਵੇ, ਚਾਹੇ ਤੁਸੀਂ ਬਿਮਾਰ ਹੋ, ਚਾਹੇ ਥੋੜਾ ਟਾਈਮ ਦੀ ਹਾਜ਼ਰੀ ਭਰੋ, ਪਰ ਪਾਠ ਜ਼ਰੂਰ ਕਰੋ ਅੰਮ੍ਰਿਤ ਵੇਲੇ ਉੱਠ ਕੇ, ਕਿਉਂਕਿ ਦੇਖੋ ਜੇ ਕੁਝ ਪਾਉਣਾ ਤਾਂ ਫਿਰ ਇੰਨਾ ਤਾਂ ਕਰਨਾ ਹੀ ਪੈਣਾ। ਅਗਰ ਤੁਸੀਂ ਵਾਕਈ ਆਪਣੇ ਘਰ ਨੂੰ ਸੁਧਾਰਨਾ ਹੈ, ਆਪਣੇ ਪਰਿਵਾਰ ਦੇ ਮੈਂਬਰ ਨੂੰ ਸੁਧਾਰਨਾ ਹੈ, ਫਿਰ ਤੁਹਾਨੂੰ ਇਹ ਚੀਜ਼ ਕਰਨੀ ਹੀ ਪੈਣੀ ਆ। ਠੀਕ ਹੈ ਜੀ। ਸੋ ਇੱਕ ਚੀਜ਼ ਤੁਸੀਂ ਨਾਲ ਹੋਰ ਕਰਨੀ ਆ, ਜਦੋਂ ਵੀ ਪਾਠ ਕਰਨਾ ਕੋਲ ਜਲ ਜ਼ਰੂਰ ਰੱਖਣਾ, ਡੇਲੀ ਘਰ ਦੇ ਵਿੱਚ gurbani ਵਾਲੇ ਜਲ ਦਾ ਛਿੱਟਾ ਜ਼ਰੂਰ ਦੇਣਾ ਤੇ ਡੇਲੀ ਹੀ gurbani ਵਾਲਾ ਜਿਹੜਾ ਜਲ ਹੈ, ਜਿਵੇਂ ਲੱਸੀ ਹੋ ਗਈ, ਦਹੀਂ ਹੋ ਗਈ, ਜਾਂ ਤੁਸੀਂ ਪੀਣ ਵਾਲਾ ਪਾਣੀ ਹੋ ਗਿਆ, ਉਹਦੇ ਵਿੱਚ ਪਾ ਦਿਓ ਤਾਂ ਕਿ ਸਾਰੇ ਪਰਿਵਾਰਕ ਮੈਂਬਰ ਵੀ ਉਹਨੂੰ ਛਕ ਸਕਣ। ਕਿਉਂਕਿ ਜਿਹੜਾ ਵੀ ਇਨਸਾਨ ਬਾਣੀ ਵਾਲੇ ਜਲ ਨੂੰ ਛਕੂਗਾ ਤਾਂ ਉਹਦੇ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ, ਪਰਸੋਂ ਨਹੀਂ ਤਾਂ ਮਹੀਨੇ, 6 ਮਹੀਨਿਆਂ ਨੂੰ ਉਹਦੇ ਮੁਖ ਦੇ ਵਿੱਚੋਂ ਵੀ ਵਾਹਿਗੁਰੂ ਨਿਕਲਣਾ ਸ਼ੁਰੂ ਹੋਵੇਗਾ। ਤੇ ਜਿਹੜੀ ਤੀਸਰੀ ਚੀਜ਼ ਤੁਸੀਂ ਧਿਆਨ ਵਿੱਚ ਰੱਖਣੀ ਆ, ਪਹਿਲੀ ਤਾਂ ਹੋ ਗਈ ਵੀ ਤੁਹਾਨੂੰ ਪ੍ਰੋਬਲਮ ਵਧੂਗੀ, ਪਰ ਤੁਸੀਂ ਸਾਥ ਨਹੀਂ ਛੱਡਣਾ, ਗੁਰੂ ਸਾਹਿਬ ਦੇ ਚਰਨ ਨਹੀਂ ਛੱਡਣੇ, ਤੁਸੀਂ ਪਾਠ ਕਰਨਾ ਬੰਦ ਨਹੀਂ ਕਰਨਾ। ਦੂਜੀ ਚੀਜ਼, ਤੁਸੀਂ ਜਲ ਜ਼ਰੂਰ ਛਿੜਕਣਾ ਘਰ ਦੇ ਵਿੱਚ, ਨਾਲੇ ਆਪ ਛਕਣਾ, ਪਰਿਵਾਰ ਨੂੰ ਵੀ ਛਕਾਉਣਾ। ਜਿਹੜਾ ਬੰਦਾ ਨਸ਼ਾ ਕਰਦਾ ਉਹਨੂੰ ਵੀ ਜ਼ਰੂਰ ਛਕਾਉਣਾ ਗਾ ਜਲ, ਠੀਕ ਹੈ, ਪਰ ਕਿਸੇ ਗਰਮ ਚੀਜ਼ ਦੇ ਵਿੱਚ ਨਹੀਂ ਪਾਉਣਾ, ਜਿਵੇਂ ਦਾਲ ਹੋ ਗਈ, ਸਬਜ਼ੀ ਹੋ ਗਈ ਜਾਂ ਰੋਟੀ ਆਟਾ ਗੁੰਨਣ ਵੇਲੇ ਜਿਹੜੀ ਚੀਜ਼ ਆਪਾਂ ਗੈਸ ਤੇ ਰੱਖਣੀ ਉਹਦੇ 'ਚ ਨਹੀਂ ਪਾਉਣਾ, ਠੰਡੀ ਕਿਸੇ ਵੀ ਚੀਜ਼ ਦੇ ਵਿੱਚ ਤੁਸੀਂ ਪਾ ਸਕਦੇ ਹੋ।
ਅੱਛਾ, ਉਸ ਤੋਂ ਬਾਅਦ ਜਿਹੜਾ ਹੈਗਾ ਅਰਦਾਸ ਤੁਸੀਂ ਕਰਨੀ ਆ, ਅਰਦਾਸ ਤੁਸੀਂ ਡੇਲੀ ਕਰਨੀ ਆ, ਡੇਲੀ ਅਰਦਾਸ ਕਰਨੀ ਕਰਨੀ ਆ, ਚਾਹੇ ਜੋ ਮਰਜ਼ੀ ਹੋ ਜੇ। ਜੇ ਤੁਸੀਂ ਵੱਡੀ ਅਰਦਾਸ ਨਹੀਂ ਕਰ ਸਕਦੇ, ਵੱਡੀ ਅਰਦਾਸ ਤੇ ਛੋਟੀ ਅਰਦਾਸ 'ਚ ਫਰਕ ਸਿਰਫ ਇੰਨਾ ਕਿ ਵੱਡੀ ਅਰਦਾਸ ਜਿਹੜੀ ਆਪਾਂ ਗੁਟਕਾ ਸਾਹਿਬ ਦੇ ਵਿੱਚੋਂ ਕਰਦੇ ਹਾਂ ਪੂਰੀ ਅਰਦਾਸ, ਛੋਟੀ ਅਰਦਾਸ ਜਿਹੜੀ ਆਪਾਂ ਵੈਸੇ ਗੁਰੂ ਸਾਹਿਬ ਦੇ ਚਰਨਾਂ 'ਚ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਆਪਾਂ ਜੋ ਕਰਦੇ ਹਾਂ, ਠੀਕ ਆ, ਉਹਨੂੰ ਆਪਾਂ ਛੋਟੀ ਅਰਦਾਸ ਕਹਿ ਦਿੰਦੇ ਹਾਂ। ਤੇ ਜਦੋਂ ਤੁਸੀਂ ਅਰਦਾਸ ਕਰਨੀ ਹੈ ਨਾ, ਤਾਂ ਤੁਸੀਂ ਮੂੰਹ ਤੋਂ, ਬੁੱਲ੍ਹਾਂ ਤੋਂ ਬੋਲ ਕੇ ਅਰਦਾਸ ਨਹੀਂ ਕਰਨੀ। ਤੁਸੀਂ ਅੱਖਾਂ ਬੰਦ ਕਰਕੇ ਹੱਥ ਜੋੜ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਸੀਸ ਝੁਕਾ ਕੇ, ਸਿਰ ਝੁਕਾ ਕੇ ਮਤਲਬ ਖੜ੍ਹ ਜਾਣਾ ਆਪਣਾ, ਤੇ ਦਿਲ ਤੋਂ ਅਰਦਾਸ ਕਰਨੀ ਹੈ। ਜਿਸ ਦਿਨ ਤੁਸੀਂ ਦਿਲ ਤੋਂ ਗੁਰੂ ਸਾਹਿਬ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ ਨਾ, ਇੱਕ ਗੱਲ ਯਾਦ ਰੱਖਿਓ, ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਬੋਲ ਕੇ ਮੰਗਣ ਵਾਲੇ ਤਾਂ ਬਹੁਤ ਆਉਂਦੇ ਨੇ, ਬਹੁਤ ਆਉਂਦੇ ਨੇ, ਗਿਣਤੀ ਨਹੀਂ ਆ, ਪਰ ਬਿਨਾਂ ਬੋਲੇ ਗੁਰੂ ਸਾਹਿਬ ਨੂੰ ਯਾਦ ਕਰਨ ਵਾਲੇ, ਧਿਆਉਣ ਵਾਲੇ ਬਹੁਤ ਘੱਟ ਹੁੰਦੇ ਨੇ। ਸੋ ਜੋ ਤੁਹਾਨੂੰ ਤਕਲੀਫ ਹੈ ਨਾ, ਬਸ ਉਹ ਦਿਲ ਤੋਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਕੇ ਛੱਡ ਦਵੋ। ਇੱਕ ਵਾਰੀ ਬੋਲ ਕੇ ਛੱਡ ਦਵੋ, ਵਾਹਿਗੁਰੂ ਜੀ, ਦਿਲ ਤੋਂ ਬੋਲਣਾ, ਮੂੰਹ ਤੋਂ ਨਹੀਂ ਬੋਲਣਾ, ਵਾਹਿਗੁਰੂ ਜੀ ਵੀ ਮੈਂ ਤੁਹਾਡੇ ਚਰਨੀਂ ਲੱਗਾ ਹਾਂ, ਮੈਨੂੰ ਤਾਂ ਤੁਹਾਡੇ ਤੇ ਹੀ ਆਸਰਾ ਹੈ, ਤੁਹਾਡੇ ਤੇ ਹੀ ਵਿਸ਼ਵਾਸ ਹੈ, ਤੁਸੀਂ ਹੀ ਸਾਡਾ ਇਹ ਦੁੱਖ ਤੋੜਨਾ, ਅੱਜ ਨਹੀਂ ਕੱਲ੍ਹ ਨਹੀਂ, ਜਦੋਂ ਵੀ ਤੋੜੋਗੇ ਮੈਨੂੰ ਵਿਸ਼ਵਾਸ ਆ ਤੁਸੀਂ ਹੀ ਤੋੜੋਗੇ। ਬਸ ਮੇਰੇ ਤੇ ਕਿਰਪਾ ਰੱਖਿਓ ਤੇ ਮੈਂ ਇਦਾਂ ਹੀ ਸੇਵਾ ਨਿਭਾਉਂਦੀ ਜਾਵਾਂ, ਤੁਸੀਂ ਮੈਥੋਂ ਇਦਾਂ ਹੀ ਸੇਵਾ ਲੈਂਦੇ ਜਾਓ। ਤੇ ਗੁਰੂ ਸਾਹਿਬ ਜੀ, ਜਿੰਨਾ ਟਾਈਮ ਮੈਥੋਂ ਹੋ ਸਕਿਆ, ਜਿੰਨਾ ਟਾਈਮ ਮੈਂ ਇਹ ਚੀਜ਼ ਕਰ ਸਕੀ ਜਾਂ ਜਿੰਨਾ ਟਾਈਮ ਤੁਸੀਂ ਮੈਥੋਂ ਸੇਵਾ ਲੈਤੀ, ਓਨਾ ਟਾਈਮ ਮੈਂ ਸੇਵਾ ਨਿਭਾਉਂਗੀ। ਸੁੱਖ ਕੇ ਪਾਠ ਨਹੀਂ ਕਰਨਾ ਵੀ ਮੈਂ ਇੰਨੇ ਪਾਠ ਕਰੂੰਗੀ ਜਾਂ ਇੰਨਾ ਟਾਈਮ ਕਰੂੰਗੀ, ਸੁੱਖ ਕੇ ਨਹੀਂ ਕਰਨਾ। ਤੁਸੀਂ ਇਹ ਅਰਦਾਸ ਕਰਨੀ ਹੈ ਵੀ ਜਿੰਨਾ ਟਾਈਮ ਤੁਸੀਂ ਸੇਵਾ ਲਓਗੇ, ਜਿੰਨਾ ਟਾਈਮ ਤੁਹਾਡਾ ਹੁਕਮ ਹੋਊਗਾ, ਓਨਾ ਟਾਈਮ ਮੈਂ ਸੇਵਾ ਨਿਭਾਉਂਗੀ, ਬਸ ਮੇਰੇ ਨਾ ਦੁੱਖਾਂ ਨੂੰ ਹਰ ਲਵੋ। ਠੀਕ ਹੈ, ਇਸ ਤਰੀਕੇ ਨਾਲ ਅਰਦਾਸ ਕਰਕੇ ਉਸ ਤੋਂ ਬਾਅਦ ਤੁਸੀਂ ਮਤਲਬ ਡੇਲੀ ਤੁਸੀਂ ਦੇਖਿਓ ਵੀ ਜਦੋਂ ਜਿਉਂ-ਜਿਉਂ ਤੁਸੀਂ ਪਾਠ ਕਰਦੇ ਜਾਓਗੇ ਨਾ, ਤੁਹਾਡੇ ਅੰਦਰ ਇੱਕ ਅਲੱਗ ਜਿਹੀ ਪੋਜ਼ਿਟਿਵਿਟੀ, ਇੱਕ ਅਲੱਗ ਜਿਹੀ ਐਨਰਜੀ ਕ੍ਰੀਏਟ ਹੋਣੀ ਸ਼ੁਰੂ ਹੋ ਜੂ, ਇੱਕ ਹੌਸਲਾ ਜਿਹਾ ਵਧਣਾ ਸ਼ੁਰੂ ਹੋ ਜੂ। ਤੇ ਵਿਸ਼ਵਾਸ ਰੱਖਿਓ, ਇਹ ਨਾ ਹੋਵੇ ਵੀ ਦਿਨ ਤੜਕੇ ਪਾਠ ਕੀਤਾ, ਦਿਨੇ ਤੁਹਾਡੇ ਦਿਮਾਗ 'ਚ ਸਵਾਲ ਚੱਲਦੇ ਨੇ ਵੀ ਵਾਕਈ ਪਰਮਾਤਮਾ ਮੇਰੀ ਸੁਣਨਗੇ ਕਿ ਨਹੀਂ ਸੁਣਨਗੇ, ਕੀ ਇਹ ਕੰਮ ਹੋਊਗਾ ਕਿ ਨਹੀਂ ਹੋਊਗਾ, ਕੀ ਮੇਰੀ ਮਹਾਰਾਜ ਅਰਦਾਸ ਪੂਰੀ ਕਰਨਗੇ ਕਿ ਨਹੀਂ ਕਰਨੀ। ਨਹੀਂ, ਇਦਾਂ ਦਾ ਕੁਝ ਨਹੀਂ ਸੋਚਣਾ। ਜਦੋਂ ਤੁਸੀਂ ਗੁਰੂ ਸਾਹਿਬ ਤੇ ਭਰੋਸਾ ਕਰਨਾ, ਫਿਰ ਪੂਰਨ ਤੌਰ ਤੇ ਭਰੋਸਾ ਕਰਨਾ ਹੈ, ਮਨ ਵਿੱਚ ਸਵਾਲ ਨਹੀਂ ਪੈਦਾ ਕਰਨੇ, ਅਗਰ ਚਾਹੁੰਦੇ ਹੋ ਵੀ ਤੁਹਾਡਾ ਉਹ ਕਾਰਜ ਸਫਲ ਹੋਵੇ। ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਇਹ ਤਾਂ ਹੋ ਗਈਆਂ ਜਿਹੜੀਆਂ ਮੇਨ ਚੀਜ਼ਾਂ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕੀਤੀਆਂ। ਤੇ ਬਾਕੀ ਗੁਰੂ ਘਰ ਜਦੋਂ ਵੀ ਤੁਸੀਂ ਜਾਵੋ ਤਾਂ ਉੱਥੇ ਜਾ ਕੇ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਇਹੀ ਕਰਨੀ ਹੈ, ਜਿਹੜੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਤਰੀਕਾ, ਠੀਕ ਹੈ। ਨਹੀਂ ਤਾਂ ਡੇਲੀ ਪਾਠ ਤਾਂ ਜ਼ਰੂਰ ਕਰਨਾ, ਪਰਮਾਤਮਾ ਦਾ ਨਾਮ ਜ਼ਰੂਰ ਲੈਣਾ। ਤੇ ਜਦੋਂ ਤੁਸੀਂ ਡੇਲੀ ਇਹ ਚੀਜ਼ ਕਰਦੇ ਰਹੇ ਨਾ, ਤਾਂ ਇੱਕ ਚੀਜ਼ ਦਾ ਹੋਰ ਧਿਆਨ ਰੱਖਿਓ, ਇੱਕ ਟਾਈਮ ਜੋਤ ਜ਼ਰੂਰ ਲਗਾਇਆ ਕਰੋ। ਅਗਰ ਤਾਂ ਅੰਮ੍ਰਿਤ ਵੇਲੇ ਜੋਤ ਲਗਾਉਂਦੇ ਹੋ ਬਹੁਤ ਵਧੀਆ, ਨਹੀਂ ਤਾਂ ਆਥਣ ਵੇਲੇ ਵੀ ਜੋਤ ਲਗਾ ਸਕਦੇ ਹੋ, ਜਿਵੇਂ ਤੁਹਾਨੂੰ ਕੰਫਰਟੇਬਲ ਹੈ। ਜੋਤ ਇੱਕ ਟਾਈਮ ਘਰ ਵਿੱਚ ਜ਼ਰੂਰ ਲਗਾਓ ਤੇ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ ਦੇ ਨਾਮ ਦੀ ਜੋਤ ਜਗਾਓ ਘਰ ਵਿੱਚ। ਜੇ ਅਖੰਡ ਜੋਤ ਜਗਾ ਸਕਦੇ ਹੋ ਤਾਂ ਬਹੁਤ ਹੀ ਵਧੀਆ, ਫਿਰ ਤਾਂ ਬਹੁਤ ਹੀ ਭਾਗਾਂ ਵਾਲੇ ਹੋ ਤੁਸੀਂ।
ਤੇ ਨਹੀਂ ਤਾਂ ਫਿਰ ਤੁਸੀਂ ਜਿਹੜੀ ਆਪਾਂ ਨਾਰਮਲ ਜੋਤ ਜਗਾਉਂਦੇ ਆ, ਉਹ ਜ਼ਰੂਰ ਜਗਾਓ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਵੀ ਅਰਦਾਸ ਇਸੇ ਤਰੀਕੇ ਨਾਲ ਕਰਿਓ ਜਿਸ ਤਰੀਕੇ ਨਾਲ ਮੈਂ ਤੁਹਾਨੂੰ ਕਿਹਾ ਗਾ। ਠੀਕ ਹੈ ਜੀ। ਤੇ ਚੁਪਹਿਰਾ ਸਾਹਿਬ ਅਗਰ ਤੁਸੀਂ ਕੱਟ ਸਕਦੇ ਹੋ ਤਾਂ ਕੱਟੋ ਚੁਪਹਿਰਾ ਸਾਹਿਬ। ਜੇ ਤੁਸੀਂ ਹਰ ਐਤਵਾਰ ਨਹੀਂ ਕੱਟ ਸਕਦੇ ਤਾਂ ਇੱਕ ਐਤਵਾਰ ਕੱਟ ਲਿਆ ਹਨਾ, ਜਾਂ ਕਿਸੇ ਹੋਰ ਦਿਨ ਵੀ ਅਗਰ ਕੱਟਣਾ ਚਾਹੋ ਤੁਸੀਂ ਕੱਟ ਸਕਦੇ ਹੋ, ਕਿਉਂਕਿ ਬਾਣੀ ਜਪਣ ਦਾ ਕੋਈ ਟਾਈਮ ਨਹੀਂ ਵੈਸੇ ਹੁੰਦਾ। ਜੇ ਆਪਾਂ ਕਹੀਏ ਵੀ ਐਸੇ ਦਿਨ ਹੀ ਬਾਣੀ ਜਪਣੀ ਆ, ਤੁਸੀਂ ਬਾਣੀ ਕਦੋਂ ਵੀ ਜਪ ਸਕਦੇ ਹੋ। ਸੋ ਤੁਸੀਂ ਜਦੋਂ ਚੁਪਹਿਰਾ ਸਾਹਿਬ ਕੱਟਣਾ ਉਦੋਂ ਵੀ ਅਰਦਾਸ ਇਹੀ ਕਹਿ ਕੇ ਕਰਨੀ ਆ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ ਵੀ ਬਾਬਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੁਸੀਂ ਕਿਰਪਾ ਕਰੋ, ਸਾਡੇ ਜਿਹੜੇ ਦੁੱਖ ਰੋਗ ਆ ਤੁਸੀਂ ਤੋੜ ਦੇਵੋ। ਤੇ ਪ੍ਰਮਾਤਮਾ ਜੀ, ਜਿੰਨਾ ਟਾਈਮ ਤੁਸੀਂ ਮੈਥੋਂ ਸੇਵਾ ਲਵੋਗੇ ਚੁਪਹਿਰਾ ਸਾਹਿਬ ਦੀ ਤੇ ਮੈਂ ਜ਼ਰੂਰ ਕਰਾਂਗੀ, ਜਿੰਨਾ ਟਾਈਮ ਤੁਹਾਡਾ ਹੁਕਮ ਹੋਊਗਾ। ਤੇ ਜੇ ਹੋ ਸਕਿਆ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ ਦੇ ਸਥਾਨ ਤੇ ਜਾ ਕੇ ਉੱਥੇ ਦਰਸ਼ਨ ਜ਼ਰੂਰ ਇੱਕ ਵਾਰੀ ਕਰਕੇ ਆਇਓ, ਇੱਕ ਵਾਰੀ ਅਰਦਾਸ ਉੱਥੇ ਜ਼ਰੂਰ ਕਰਕੇ ਆਇਓ। ਤਾਂ ਉਸ ਤੋਂ ਬਾਅਦ ਮੈਂ ਤੁਹਾਨੂੰ ਇਸ ਚੀਜ਼ ਦੀ ਗਰੰਟੀ ਦਿੰਨੀ ਆ, ਕਿਉਂਕਿ ਮੈਂ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕੀਤਾ। ਪਾਠ ਕਰਨ ਤੋਂ ਬਾਅਦ ਸਾਡੇ ਵੀ ਘਰ ਦੇ ਵਿੱਚ ਪ੍ਰੋਬਲਮਸ ਵਧੀਆਂ, ਬਹੁਤ ਜ਼ਿਆਦਾ ਪ੍ਰੋਬਲਮਸ ਵਧੀਆਂ, ਲੜਾਈ ਝਗੜਾ, ਕਲੇਸ਼, ਦੁੱਖ ਦਰਦ ਸਭ ਕੁਝ ਵਧਿਆ, ਪਰ ਮੈਂ ਪਾਠ ਕਰਨਾ ਬੰਦ ਨਹੀਂ ਕੀਤਾ। ਜਦੋਂ ਕਿਉਂਕਿ ਉਹ ਪ੍ਰੀਖਿਆ ਹੁੰਦੀ ਆ ਪਰਮਾਤਮਾ ਵੱਲੋਂ ਇੱਕ ਤਾਂ, ਦੂਸਰੀ ਕਿ ਕਲਯੁਗ ਜ਼ੋਰ ਲਾਉਂਦਾ ਵੀ ਇਹ ਬਾਣੀ ਤੋਂ ਟੁੱਟਣ ਤਾਂ ਕਿ ਮੈਨੂੰ ਇਸ ਘਰ ਚੋਂ ਬਾਹਰ ਨਾ ਨਿਕਲਣਾ ਪਵੇ। ਤੇ ਜੇ ਤੁਸੀਂ ਪਾਠ ਕਰਨਾ ਬੰਦ ਕਰ ਦਿੰਦੇ ਹੋ ਤੇ ਫਿਰ ਉਹ ਜਿੱਤ ਜਾਂਦਾ ਤੇ ਤੁਸੀਂ ਹਾਰ ਜਾਂਦੇ ਹੋ। ਸੋ ਹੁਣ ਤੁਸੀਂ ਤੈਅ ਕਰਨਾ ਤੁਸੀਂ ਜਿੱਤਣਾ ਜ਼ਿੰਦਗੀ ਦੇ ਵਿੱਚ ਤੇ ਜਾਂ ਹਾਰਨਾ। ਸੋ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਆਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।